Sachi Suchi Gurbani Ate Gurmat Vichar.
ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਉਤਸਵ ਦੀ ਰ- ਅਮ, ਸੰਬੰਧ ਦੇ ਵਿੱਚ ਸੰਗਤਾਂ ਦੇ ਵਾਸਤੇ ਕੜਾਹ ਪ੍ਰਸ਼ਾਦ ਦਾ ਲੰਗਰ ਲਾਇਆ ਗਿਆ ਜੀ।
ਕਿ- ਕਿੰਨੇ ਚਿਰ ਤੋਂ ਲੰਗਰ ਲਗਾ ਰਹੇ ਹੋ?
ਬਾਜੀ ਇਹ
ਸਾਡੇ ਪੁਰਖਾਂ ਤੋਂ ਹੀ ਚੱਲਦੀ ਆ ਰਹੀ ਹੈ ਜੀ, ਸਾਡੀਆਂ ਪਹਿਲੀ ਪੀੜ੍ਹੀ ਜਿਹੜੀ ਹੈ ਉਹਨਾਂ ਤੋਂ ਚੱਲਦੀ ਹੈ ਪੀੜ੍ਹੀ ਸਾਡੇ।
ਤੇ ਅੱਜ ਇਲਾਕਾ ਕਿਹੜਾ?
ਇਹ ਇਲਾਕਾ ਕਿਹੜਾ ਜੀ?
ਇਲਾਕਾ ਨਵਾਂ ਕੋਟ, ਬੱਕਰ ਮੰਡੀ, ਲਾਹੌਰੀ ਗੇਟ ਇਲਾਕਾ ਜੀ। ਗੁਰਪੁਰਬ ਦੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਜੀ। ਅੱਜ ਪ੍ਰਕਾਸ਼ ਗੁਰਪੁਰਬ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਤੇ ਉਸ ਸੰਬੰਧ ਵਿੱਚ ਸਾਰੀ ਸੰਗਤ ਅਸੀਂ ਹਰ ਸਾਲ ਸੇਵਾ ਕਰਦੇ ਹਾਂ। ਪ੍ਰਭਾਤ ਫੇਰੀ ਆਉਂਦੀ ਪਿਪਲੀ ਸਾਹਿਬ ਤੋਂ, ਉਹਦੇ ਸੰਬੰਧ ਵਿੱਚ ਅਸੀਂ ਇੱਥੇ ਲੰਗਰ ਲਗਾਉਂਦੇ ਹਾਂ ਹਰ ਸਾਲ। ਮਹਾਰਾਜ ਇਹ ਉਪਰਾਲਾ ਸਾਡੇ ਕੋਲ ਹਮੇਸ਼ਾ ਸੇਵਾ ਕਰਾਉਂਦੇ ਰਹਿਣ।
ਜਿਹੜਾ ਜਿਹੜਾ ਯੂਥ ਕੁਰਾਹੇ ਪੈ ਚੁੱਕਾ ਆ ਨਸ਼ੇ ਦੀ ਦਲਦਲ 'ਚ, ਉਹਨਾਂ ਬਾਰੇ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਇਹ ਤੇ ਗੁਰੂਆਂ ਪੀਰਾਂ ਦੀ ਨਗਰੀ ਹੈ। ਇੱਥੇ ਜੋ ਸਰਕਾਰਾਂ ਕਰ ਰਹੀਆਂ ਗਲਤ ਕਰ ਰਹੀਆਂ। ਨਸ਼ਾ ਤੇ ਹੋਣਾ ਨਹੀਂ ਚਾਹੀਦਾ ਪੰਜਾਬ ਤੇ, ਮੈਂ ਕਹਿੰਦਾ ਨਸ਼ਾ ਮੁਕਤ ਹੋਣਾ ਚਾਹੀਦਾ, ਔਰ ਖਾਸ ਕਰਕੇ ਸ੍ਰੀ ਅੰਮ੍ਰਿਤਸਰ ਸਾਹਿਬ ਜੀ, ਜਿਹਨੂੰ ਕਹਿੰਦੇ ਡਿੱਠੇ ਸਭੇ ਥਾਂ ਨਹੀਂ ਤੁਧ ਜਿਹਾ। ਇਹ ਧਰਤੀ ਇੱਕ ਇਹੋ ਜਿਹੀ ਧਰਤੀ ਹੈ ਕਿ ਜਿੱਥੇ ਨਸ਼ਾ ਬਿਲਕੁਲ ਨਹੀਂ ਹੋਣਾ ਚਾਹੀਦਾ। ਸ਼ਰਾਬ, ਮੀਟ, ਅੰਡਾ, ਸਿਗਰਟ, ਇਹ ਸਭ ਬੰਦ ਹੋਣਾ ਚਾਹੀਦਾ।
ਇਸ ਤੋਂ ਰਹਿਤ ਹੋਣਾ ਚਾਹੀਦਾ।
ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਪਹਿਲੇ ਬਣਾ ਦੇਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਪਹਿਲੇ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਜੀ ਸਭ ਨੂੰ ਲੱਖ ਲੱਖ ਵਧਾਈ ਹੋਵੇ। ਇਸੇ ਸਬੰਧ 'ਚ ਤੋਂ ਆਪਣੇ ਪਹਿਲੇ ਪ੍ਰਭਾਤ ਫੇਰੀ ਪਿਪਲੀ ਸਾਹਿਬ ਸ਼ੁਰੂ ਹੋ ਕੇ ਇੱਥੇ ਆ ਰਹੀ ਹੈ। ਉਹ ਸੰਗਤਾਂ ਦਾ ਆਪਾਂ welcome ਕਰ ਰਹੇ ਤੇ ਤੇ ਸਭ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਜੀ।
ਕਿੰਨੇ ਸਾਲ ਤੋਂ ਕਰ ਰਹੇ ਹੋ?
ਪੰਜ ਸਾਲ ਦਸ ਸਾਲ ਹੋ ਗਏ ਮਤਲਬ
ਦਸ ਸਾਲ ਤੋਂ ਹੋ ਗਏ।
ਇਹ ਕਿਹੜਾ ਇਲਾਕਾ ਹੈ ਤੇ ਕਿਹੜੇ
ਇਲਾਕਾ ਕਿਹੜਾ?
ਇਹ ਇਲਾਕਾ ਬੋਰੀਆਂ ਦਾ ਬਾਜ਼ਾਰ।
ਕਿਹੜੇ ਦੁਕਾਨ ਦੁਕਾਨ ਵੱਲੋਂ ਕਿਹੜੀ?
ਦੁਕਾਨ ਬਾਹਰ ਸਾਈਕਲ।
ਕੀ ਮੈਸੇਜ ਦੇਣਾ ਚਾਹੋਗੇ ਅੱਜ ਦੇ ਯੂਥ ਨੂੰ?
ਸੰਗਤ ਮੈਸੇਜ ਦੇਣਾ ਤੇ ਗੁਰੂ ਦੇ ਲੜ ਲੱਗਣ, ਗੁਰੂ ਦੀ ਦਿੱਤੀ ਸਿੱਖਿਆ ਦੇ ਉੱਤੇ ਤੁਰਨ, ਨਸ਼ਾ ਦੂਰ ਰਹਿਣ।
ਖਾਲਸਾ ਵਾਹਿਗੁਰੂ ਖਾਲਸਾ
ਫਤਿਹ। ਸਾਰੇ ਨਗਰ ਵਾਸੀਆਂ ਨੂੰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਹੋਵੇ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕੀ ਫਤਿਹ। ਸਾਰੇ ਇਲਾਕਾ ਨਿਵਾਸੀਆਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਚੰਨ ਚੰਨ ਪਰੈੜੀ ਦੀ ਹੱਟੀ ਦੇ ਵੱਲੋਂ ਸਾਰੇ ਇਲਾਕੇ ਨੂੰ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਕਿਰਪਾ ਕਰਦਾ ਰਹੇ ਸੱਚੇ ਪਾਤਸ਼ਾਹ, ਹਰ ਸਾਲ ਇਸੇ ਤਰ੍ਹਾਂ ਹੀ ਸਵਾਗਤ ਸੰਗਤ ਦਾ ਕਰਦੇ ਰਹੀਏ। ਸੱਚੇ ਪਾਤਸ਼ਾਹ ਕਿਰਪਾ ਕਰੇ, ਵਾਹਿਗੁਰੂ ਮਿਹਰਾਂ ਕਰੇ ਸੱਚੇ ਪਾਤਸ਼ਾਹ। ਵਾਹਿਸੇ ਖੁਸ਼ੀ ਜੀ ਵਾਹਿਗੁਰੂ ਜੋ ਮ- ਮਾਲਕ ਨੇ ਸੱਚੇ ਪਾਤਸ਼ਾਹ ਨੇ ਸੇਵਾ ਕਰਾਈ ਆ, ਸੱਚੇ ਪਾਤਸ਼ਾਹ ਨੇ ਕੀਤੀ ਆ, ਸੱਚੇ ਪਾਤਸ਼ਾਹ ਅੱਗੋਂ ਆਪ ਜਾਨੀ ਜਾਣਾ ਕਰਵਾਉਣਗੇ। ਸੱਚੇ ਪਾਤਸ਼ਾਹ ਮਿਹਰਾਂ ਕਰੇ ਸੱਚੇ ਪਾਤਸ਼ਾਹ।
ਇਲਾਕਾ ਕਿਹੜਾ ਜੀ ਇਲਾਕਾ?
ਅੱਜ ਦੇ
ਇਲਾਕਾ ਭਗਤਾਂ ਵਾਲੇ ਵੱਲੋਂ ਚੰਨ ਦੀ ਹੱਟੀ।
ਅੱਜ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅੱਜ ਦੇ ਯੂਥ ਨੂੰ ਇਹ ਮੈਸੇਜ ਦਿੰਦੇ ਦੇਵਾਂਗੇ ਕਿ ਅਸੀਂ ਭਟਕਣਾ ਬੰਦ ਕਰੀਏ। ਮਤਲਬ ਲੋਕਾਂ ਵੱਲ ਜਿਹੜੇ ਇੱਧਰ ਉੱਧਰ ਜਾਂਦੇ ਨੇ, ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਕੋਈ ਨਹੀਂ ਆ, ਸਭ ਕੁਝ ਉੱਥੋਂ ਮਿਲਣਾ। ਸੱਚੇ ਪਾਤਸ਼ਾਹ ਕਿਰਪਾ ਕਰੇ, ਉੱਥੇ ਹੀ ਸਭ ਕੁਝ ਹੈਗਾ, ਸਾਰੇ ਧਰਮਾਂ ਦਾ ਸਤਿਕਾਰ ਉੱਥੇ ਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Sachi Suchi Gurbani Ate Gurmat Vichar.